ਟਾਈਮ ਹੈ, ਪੂਰਾ ਇੱਕ ਦਿਨ ਦਾ ਟਾਈਮ ਹੈ। ਜੇ ਕੋਈ ਇਸ ਚੀਜ਼ ਨੂੰ ਇਧਰਲੇ ਪਾਸੇ ਕਰਦੇ, ਚਾਰ ਇੱਟਾਂ ਉਹ ਇਧਰਲੇ ਪਾਸੇ ਕਰਦੇ।
ਵੀ ਆ ਚਾਰ ਚਾਰ ਦੇ ਆ ਗਿਆ, ਤਿੰਨ ਤਿੰਨ ਦੇ ਆ ਗਏ ਤੇ ਆ ਦੋ ਦੀ ਤੇ ਆ ਇੱਕ।
ਹਾਂਜੀ।
ਇੱਟਾਂ ਦੋ ਹੀ ਹਿਲਾਉਣੀਆਂ?
ਹਿਲਾਉਣੀਆਂ ਦੋ ਹੀ ਹੈ।
ਤੇ ਇਹ ਚੀਜ਼ ਸਾਰੀ ਇੱਧਰ ਜਾਣੀ ਚਾਹੀਦੀ ਹੈ।
ਉਹ ਚਾਰ ਇੱਟਾਂ ਸਾਰੀਆਂ ਇੱਧਰ ਆਉਣੀਆਂ ਚਾਹੀਦੀਆਂ, ਆਹ ਚੱਕ ਕੇ ਉਧਰ ਹੀ ਜਾਣੀਆਂ ਚਾਹੀਦੀਆਂ ਸਾਰੀਆਂ। ਜਾਣੀਆਂ ਦੋ ਤੇ ਹੀ।
ਸਵਾਲ ਹੀ ਬਹੁਤ ਤਕੜਾ ਯਾਰ ਇਹ ਤਾਂ।
500 ਰੁਪਏ ਇਨਾਮ ਰੱਖਿਆ ਗਿਆ, ਇੱਕ ਦਿਨ ਦਾ ਟਾਈਮ ਦਿੱਤਾ ਗਿਆ।
ਸਾਲੇ ਜੇ ਦੋ ਇੱਧਰੋਂ ਹਿਲਾਉਂਦੇ ਆਪਾਂ, ਹੱਲ ਹੈਗਾ ਇਹਦਾ?
ਨਹੀਂ, ਸਵਾਲ ਨਿਕਲਦਾ ਵੀ ਹੈ, ਵੀ ਸੌਖਾ ਇਹ।
ਹਾਂਜੀ ਹਾਂਜੀ।
ਹੱਲ ਵੀ ਹੈਗਾ ਇਹਦਾ।
ਤੇ ਦੋ ਹਿਲਾਉਂਦੇ ਇੱਧਰ ਕਰਦੇ ਆਪਾਂ।
ਨਹੀਂ ਯਾਰ, ਹੱਲ ਮੈਨੂੰ ਮੁਸ਼ਕਲ ਲੱਗਦਾ ਇਹਦਾ, ਹੈ ਨਹੀਂਗਾ।
ਤੋੜ ਯਾਰ ਹੋਊਗਾ ਸਰੀ।
ਐ ਹੈ।
ਉਹ ਭੈਣ ਤੇ ਮੈਂ ਕੱਲ ਵੀ ਵੇਖੀ ਸੀ ਵੀਡੀਓ ਜੀ, ਉਹ ਚ ਬਰਫੀ ਟਿੱਕੀਆਂ ਜਿਹੀਆਂ ਖਵਾਉਂਦਾ ਭੈਣ, ਸਾਰਿਆਂ ਨੂੰ ਖਵਾਉਂਦਾ, ਗਿਣਤੀ ਉਨੀ ਪੂਰੀ ਰੱਖਦਾ।
ਹਾਂ।
ਸਵਾਲ ਦਾ
ਬੁੱਗੇ, ਤੇਰੇ ਕੀ ਦਿਮਾਗ 'ਚ ਬੜੀ ਕੁਛ
ਬਾਈ ਦੱਸੋ ਬੁੱਗਾ ਜੀ।
ਕਲੋ ਬਾਈ, ਰਹਿਣਾ ਮਸਲਾ ਹੱਲ ਕੋਈ ਕਲਾਂਗੇ ਨਾ।
ਹੈ?
ਬੁੱਗਾ ਕਰ ਸਕਦਾ ਯਾਰ,
ਕਹਾਂ ਕਲਾਂਗੇ ਬਾਈ,
ਆ ਬੁੱਗੇ ਨੂੰ ਬਹੁਤ ਵਾਰ ਪੁੱਛ
ਬੁੱਗਾ
ਬਿਲਕੁਲ।
ਲਿਆ, ਬੁੱਗੇ
ਕਰ ਸਕਦਾ ਆਪਣਾ
ਬੁੱਗੇ ਦਾ ਪੂਰਾ
ਤੱਬ ਹੀ ਨਹੀਂ ਆਈ ਜਾਂਦਾ।
ਦਿਮਾਗ ਕਰੋ,
ਨਾਮ ਚੱਲਦਾ ਡੌਨ।
ਬੁੱਗੇ ਤੱਬ ਹੀ ਨਹੀਂ ਆਈ ਜਾਂਦਾ।
ਹਾਂ, ਬੁੱਗਾ ਡਾਊਨ ਕਰ ਸਕਦੇ ਆ।
ਹਾਂ, ਕਰ
ਬੁੱਗਾ ਡਾਊਨ ਕਰ ਸਕਦਾ।
ਬਾਈ ਬੁੱਗਾ ਡਾਊਨ ਜੀ,
ਸਕਦੇ ਆ ਜੀ
ਮੈਂ ਤਾਂ
ਤੁਸੀਂ ਦੱਸੋ ਫਿਰ।
ਜ਼ਰੂਰ।
ਹੁਣ ਆਏ ਖੇਤੋਂ ਆਏ, ਰੋਟੀ ਖਾਧੀ ਨਹੀਂ ਹਜੇ, ਉੱਠਦੇ ਕੁਛ ਨਹੀਂਗਾ।
ਹਾਂ, ਹੋਲਦੇ ਨੀ ਕੋ ਦੱਦ।
ਦਿਮਾਗ 'ਚ ਹੀ ਨਹੀਂ ਵੜੀ ਜਾਂਦੀ।
ਤੇਰਾ ਖਾਦਾ ਨਹੀਂ ਮਾਲ?
ਮੇਲਾ ਤਾਂ ਖਾਦਾ।
ਨਹੀਂ ਯਾਰ, ਸਵਾਲ ਤਾਂ ਤੁਹਾਡਾ ਤਕੜਾ
ਖਾਦੀਆਂ ਲੈਣੀਆਂ ਅੱਧੀਆਂ।
ਨਾ ਨਾ, ਨੇੜੀਆਂ ਖਾਂਦਾ ਨਹੀਂ, ਕਾਲਾ
ਯਾਰ।
500
ਹੋਰ ਕੀ ਖਾਣਾ?
ਮਾਲ ਖਾਂਦੇ ਆ।
ਰੁਪਏ ਨਾਮ ਰੱਖਿਆ ਗਿਆ ਗਾਹਾਂ ਇੱਕ ਦਿਨ ਦਾ ਟਾਈਮ
ਓਏ ਹੋਏ ਹੋਏ, ਕਿਹੜਾ?
ਹਾਏ, ਕਾਲਾ ਕਾਲਾ ਡੱਬੀ ਉੱਤੇ ਕੀ
ਹੈ।
ਉਹ ਇੱਕ ਇੱਕ ਸਵਾਲ ਜਿਹਾ ਹੋਰ
ਨੱਕਦਾ, ਇੱਕ ਨਾਗਣੀ ਬਲੈਕ।
ਆਏ ਹਾਏ ਹਾਏ,
ਪਾਉਂਦੇ ਹੁੰਦੇ ਉਹ
ਹਾਏ ਹਾਏ ਹਾਏ,
ਨਾਗਣੀ ਬਲੈਕ ਹੈ। ਹੋਰ ਕਿਹੜਾ ਰੱਖਦਾ?
ਚੁੱਲ੍ਹੇ ਜਿਹੇ ਵਾਲਾ,
ਨਾਗਣੀ ਬਲੈਕ ਕਰਦੇ ਭਾਈ।
ਹੋਰ ਕਿਹੜਾ ਮਾਲ ਰੱਖਦਾ?
ਇੱਟਾਂ ਚੁੱਲ੍ਹੇ ਜਿਹੇ ਇੱਟਾਂ ਬਣਾ ਕੇ।
ਤੇ ਇੱਕ ਉਹ ਵੀ ਆਉਂਦੇ ਹੁੰਦੇ ਐ ਵੀ ਚਾਰ
ਹੋਰ ਨੀ ਕੋ ਦੱਬ ਕਰਦੀ।
ਹੋਰ ਜਰਦਾ?
ਇੱਟਾਂ ਐ ਰੱਖ ਕੇ ਉਹ
ਨਾ ਦਲਦਾ ਨਾ ਬੀੜੀ, ਕੋਈ ਬੈਲ ਨਹੀਂ ਆਪਾਂ।
ਅੱਛਾ, ਨਾ ਜਰਦਾ ਨਾ ਬੀੜੀ ਹੈ।
ਚਾਰ ਇੱਟਾਂ ਇੱਕੋ ਜਿਹੀਆਂ ਹੋਣੀਆਂ ਚਾਹੀਦੀਆਂ ਹੈਗੀਆਂ, ਵਿਚਾਲੇ ਇੱਟ ਹੋਣੀ ਚਾਹੀਦੀ ਹੈ ਪੂਰੀ।
ਨਾ ਦਲਦਾ ਨਾ ਬੀੜੀ।
ਬੈਲ ਕਿਹੜਾ ਹੁਣ ਕਿਹੜਾ?
ਹੁਣ ਕੋਈ ਨੀ, ਕਾਲਾ ਕਾਲਾ ਡੱਬੀ ਉੱਤੇ ਕੀ ਨੱਕ ਦਾ, ਇੱਕ ਨਾਗਣੀ ਬਲੈਕ।
ਆਏ ਹਾਏ ਆਏ ਹਾਏ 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 ਹਾਏ।
ਨਾਗਣੀ ਬਲੈਕ ਨੱਕਦਾ ਮੈਂ। ਨਾ ਦਲਗੇ ਨਾ ਮਲਗੇ ਵਾਸਤੇ ਕੀ ਹਾਲ ਆਪਣੇ ਘਰੇ ਹੈਂ?
ਕਿਵੇਂ ਕਹਿੰਦੇ ਹੁੰਦੇ ਆ, ਜਿਹੜਾ ਵੀ ਬੀੜੀ ਉਹਦੇ ਸੱਪ ਲੜਨਾ ਕੀੜੀ ਹੈਂ, ਜਿਹੜਾ
ਕੀੜੀ ਤੇ ਹੀ ਹਲ ਪਈ ਹੈ।
ਯਾਰ ਇੱਟਾਂ ਦੋ ਨਹੀਂ, ਤਿੰਨ ਹਿੱਲ
ਲਾਵੇ ਜਰਦਾ
ਹਾਂ,
ਸਕਦੀਆਂ,
ਕਿੰਨੇ ਸਾਲ ਨਹੀਂ ਮਰਦਾ?
ਤਿੰਨ।
ਤਿੰਨ ਦਾ
ਤਿੰਨ ਹੀ ਅਸੀਂ ਆਖੀ ਜਾਂਦੇ ਜੀ ਅੱਗੇ।
ਤਿੰਨ ਇੱਟਾਂ ਹਿੱਲ ਸਕਦੀਆਂ, ਦੋ ਤਾਂ ਨਹੀਂ ਹਿੱਲਦੀਆਂ।
ਨਹੀਂ, ਸਵਾਲ ਦੋਵਾਂ ਤੇ ਹੀ ਅੜਿਆ।
ਦੋ ਆ ਤੇ ਹਲਿਆ ਦੀ ਕੋਲੋਂ ਮਸਲਾ ਹੱਲ ਕੋਈ।
ਵੀ ਚੱਲ ਐ ਮੰਨਦੇ ਦੋ ਇੱਥੇ ਕਰਕੇ ਹਨਾ, ਆਹ ਚਾਰ ਦੀ ਲਾਈਨ ਪੂਰੀ ਹੋ ਗਈ ਹਨਾ।
ਹਾਂ,
ਉਧਰ ਕਰਨੀ ਚਾਰ ਦੀ ਲੈਣਾ।
ਰੌਲਾ ਤਾਂ ਆਈ ਹੈ
ਚਾਹਦੇ ਇੱਥੇ ਹੋਣੀ ਚਾਹੀਦੀ ਹੈ।
ਸਾਲੀ, ਆਹ ਚਾਰ ਦੀ ਲਾਈਨ ਕਿਵੇਂ ਪੂਰੀ ਹੋਊਗੀ ਯਾਰ, ਮੈਨੂੰ ਸਮਝ ਨਹੀਂ ਆਈ।
ਤਿੰਨਾਂ ਨੇ ਤਾਂ ਮੈਂ ਹੀ ਆਖੀ ਨੇ, ਤਿੰਨਾਂ ਨੇ ਤਾਂ ਮੈਂ ਹੀ ਕਰ ਦੇਣਾ।
ਆਹ ਆਹ ਨਹੀਂ ਹੁੰਦੀ ਗੀ, ਆ ਚਾਰ ਚਾਰ ਨਾਲ ਹੀ ਹੋਊਗੀ, ਆ ਤਿੰਨ ਨਾਲ ਹੀ ਹੋਊਗੀ ਪੂਰੀ ਇਹ।
ਹੋ ਜੀ। ਹਾਂ,
ਦੇਖ ਲਾ, ਹੁੰਦੀ ਐ, ਹੁੰਦੀ ਐ।
ਹੂੰ ਹੂੰ
ਤੈਨੂੰ ਫਿਰ ਕਰਕੇ ਦਿਖਾਊਗਾ ਆਪ।
ਕਰਕੇ ਤਾਂ ਦਿਖਾਊਗਾ ਭੈਣ, ਦੇ ਹਿਸਾਬ ਨਾਲ ਦੱਸੀ ਜਾਂਦਾ ਇਹ ਵੀ
500 ਰੁਪਇਆ ਫਿਰ ਇਹਨੂੰ ਦੇਣਾ ਪਊਗਾ, ਇਹ ਕਰ ਦੂਗਾ।
ਤੇ ਨਹੀਂ ਪਰ 2000 ਰੁਪਇਆ ਮੈਂ ਦਊਂਗਾ।
ਸਵਾਲ ਹੀ।
ਦੇਖ।